ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ sidhumoosewala ਦੇ ਕਤਲ ਤੇ ਬਣੀ bbc ਦੀ documentary ਬਾਰੇ, ਤੇ ਨਾਲ ਹੀ ਅ, ਉਸ ਤੋਂ ਬਾਅਦ ਜਿਹੜਾ ਕਾਨੂੰਨੀ ਤੇ ਨੈਤਿਕ ਵਿਵਾਦ ਖੜਾ ਹੋਇਆ ਹੈ ਉਸ ਤੇ ਵੀ। ਸਾਡੇ ਕੋਲ ਇਸ ਦੇ ਕਾਫੀ ਵੇਰਵੇ ਨੇ।
ਹਾਂਜੀ, ਬਿਲਕੁਲ। ਇਹ documentary ਖਾਸ ਕਰਕੇ ਜਿਹੜੀ ਇਹਦੀ ਦੂਜੀ ਕਿਸ਼ਤ ਆਈ ਹੈ, ਉਹ ਕਾਫੀ ਮਤਲਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਹਾਂਜੀ, ਤਾਂ ਅੱਜ ਆਪਾਂ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਿੱਚ ਖਾਸ ਕੀ ਹੈ ਤੇ ਇੰਨਾ ਰੌਲਾ ਕਿਉਂ ਪੈ ਰਿਹਾ ਹੈ, ਖਾਸ ਕਰਕੇ ਪਰਿਵਾਰ ਵਾਲੇ ਪਾਸਿਓਂ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਸ ਵਿੱਚ ਅ, ਕੈਨੇਡਾ ਬੈਠੇ ਗੈਂਗਸਟਰ ਗੋਲਡੀ ਬਰਾੜ ਦਾ ਇੱਕ ਆਡੀਓ ਕਬੂਲਨਾਮਾ ਹੈ, ਜਿਸ ਵਿੱਚ ਉਹ ਸਾਫ਼ ਕਹਿਆ ਹੈ ਕਿ ਹਾਂ, ਕਤਲ ਅਸੀਂ ਕਰਵਾਇਆ, ਤੇ ਉਹ ਇਸ ਨੂੰ ਕੀ ਕਹਿੰਦੇ ਨੇ, ਗੈਂਗਲੈਂਡ ਨਿਆਂ ਦੱਸ ਰਿਹਾ ਹੈ।
ਜੀ। ਅੱਛਾ, ਗੈਂਗਲੈਂਡ ਨਿਆਂ। ਤੇ ਉਹਦਾ ਇੱਕ ਕੋਟ ਵੀ ਸੀ ਨਾ ਕਿ ਜਦੋਂ ਸ਼ਰਾਫਤ ਫੇਲ ਹੋ ਜਾਂਦੀ ਹੈ।
ਹਾਂਜੀ, ਤਾਂ ਗੋਲੀ ਦੀ ਆਵਾਜ਼ ਸੁਣਾਈ ਦਿੰਦੀ ਹੈ।
ਬਿਲਕੁਲ, ਇਹ ਗੱਲ ਉਹਨੇ ਕਹੀ ਹੈ।
ਇਹ ਤਾਂ ਸਿੱਧਾ ਸਿੱਧਾ ਮਤਲਬ ਆਪਣਾ ਪੱਖ ਰੱਖ ਰਿਹਾ ਉਹ।
ਤੇ ਅ, ਦੁਸ਼ਮਣੀ ਦੀ ਜੜ ਬਾਰੇ ਕੀ ਦੱਸਦੀ ਹੈ documentary?
ਉਹਦੇ ਵਿੱਚ ਦੋ ਹਜ਼ਾਰ ਵੀਹ ਦੇ ਮੋਹਾਲੀ ਵਾਲੇ ਕਬੱਡੀ ਮੈਚ ਦਾ ਜ਼ਿਕਰ ਆਉਂਦਾ ਹੈ। ਕਿਹਾ ਗਿਆ ਕਿ ਉੱਥੇ ਮੂਸੇਵਾਲਾ ਨੇ ਬੰਬੀਆ ਗੈਂਗ ਨਾਲ ਸੰਬੰਧਿਤ ਕਿਸੇ ਪ੍ਰੋਗਰਾਮ ਦਾ ਸਮਰਥਨ ਕੀਤਾ ਸੀ ਤੇ ਬਿਸ਼ਨੋਈ ਬਰਾੜ ਗੈਂਗ ਨੇ ਇਸ ਨੂੰ ਇੱਕ ਤਰ੍ਹਾਂ ਦਾ ਧੋਖਾ ਸਮਝਿਆ।
ਹੂੰ, ਯਾਨੀ ਉੱਥੋਂ ਗੱਲ ਵਿਗੜਨੀ ਸ਼ੁਰੂ ਹੋਈ।
ਹਾਂਜੀ, ਕੁਝ ਇਸ ਤਰ੍ਹਾਂ ਦਾ ਇਸ਼ਾਰਾ ਹੈ। ਨਾਲੇ documentary 'ਚ ਪੁਲਿਸ ਅਫਸਰ, ਕੁਝ ਪੱਤਰਕਾਰ ਤੇ ਮੂਸੇਵਾਲਾ ਦੇ ਅ, ਕਰੀਬੀ ਲੋਕਾਂ ਦੀ ਵੀ ਗੱਲਬਾਤ ਹੈ। ਉਹ ਵੀ ਆਪਣਾ ਪੱਖ ਰੱਖਦੇ ਨੇ।
ਅੱਛਾ, ਇੱਕ ਹੋਰ ਗੱਲ ਜਿਹੜੀ ਮੈਂ ਸੁਣੀ, ਉਹ ਕਾਫੀ ਅਜੀਬ ਲੱਗੀ, ਕਿ ਮੂਸੇਵਾਲਾ ਨੇ ਖੁਦ ਵੀ ਕਦੇ ਆਪਣੀ ਮੌਤ ਬਾਰੇ ਗੱਲ ਕੀਤੀ ਸੀ, ਟੂ ਪੈਕ ਨਾਲ ਤੁਲਨਾ ਵਗੈਰਾ।
ਹਾਂ ਹਾਂ ਇਹ ਗੱਲ ਵੀ documentary ਵਿੱਚ ਹੈ। ਦੱਸਿਆ ਗਿਆ ਕਿ ਉਹਨੇ ਕਿਹਾ ਸੀ ਕਿ ਮਤਲਬ ਉਹਦੀ ਮੌਤ ਤੇ ਲੋਕ ਰੋਣਗੇ, ਜਿਵੇਂ ਟੂ ਪੈਕ ਲਈ ਹੋਇਆ ਸੀ।
ਵਾਹ, ਇਹ ਤਾਂ ਮਤਲਬ ਬਹੁਤ ਹੀ ਅਲੱਗ ਜਿਹੀ ਗੱਲ ਹੈ।
ਬਿਲਕੁਲ। ਤੇ ਫਿਰ documentary ਦੇ ਅਖੀਰ 'ਚ ਸਵਾਲ ਵੀ ਇਹੀ ਚੁੱਕਿਆ ਗਿਆ ਕਿ ਇਸ ਸਭ ਨਾਲ ਅ, ਅਸਲ ਫਾਇਦਾ ਕਿਸ ਨੂੰ ਹੋਇਆ। ਇਸ਼ਾਰਾ ਤਾਂ ਸਾਫ਼ ਹੀ ਹੈ ਕਿ ਬਿਸ਼ਨੋਈ ਗੈਂਗ ਦਾ ਨਾਂ ਤੇ ਸ਼ਾਇਦ ਕੀ ਕਹਿੰਦੇ ਨੇ ਰੁਤਬਾ ਵਧਿਆ ਇਸ ਘਟਨਾ ਤੋਂ ਬਾਅਦ।
ਹੂੰ, ਤੇ ਸਭ ਦਾਅਵਿਆਂ ਕਰਕੇ ਹੀ ਫਿਰ ਵਿਵਾਦ ਵੀ ਸ਼ੁਰੂ ਹੋ ਗਿਆ।
ਜੀ।
ਅ, ਮੂਸੇਵਾਲਾ ਦੇ ਪਿਤਾ ਜੀ ਬਲਕੌਰ ਸਿੰਘ ਜੀ, ਉਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਹੈ, ਹੈ ਨਾ?
ਹਾਂਜੀ, ਬਿਲਕੁਲ। ਦਸ ਜੂਨ ਦੋ ਹਜ਼ਾਰ ਪੱਚੀ ਨੂੰ ਮਾਨਸਾ ਅਦਾਲਤ 'ਚ ਪਟੀਸ਼ਨ ਪਾਈ ਗਈ ਸੀ।
ਜੀ।
ਮੰਗ ਸੀ ਕਿ ਇਸ ਦੀ ਰਿਲੀਜ਼ ਤੇ ਰੋਕ ਲੱਗੇ।
ਹੂੰ।
ਕਾਰਨ ਦਿੱਤੇ ਗਏ ਕਿ ਪਰਿਵਾਰ ਤੋਂ ਪੁੱਛਿਆ ਨਹੀਂ ਗਿਆ।
ਅੱਛਾ।
ਨਿੱਜਤਾ ਦੀ ਉਲੰਘਣਾ ਦਾ ਡਰ ਹੈ ਤੇ ਸਭ ਤੋਂ ਵੱਡੀ ਗੱਲ, ਮੁਕੱਦਮਾ ਚੱਲ ਰਿਹਾ ਹੈ, ਉਸ ਤੇ ਅਸਰ ਪੈ ਸਕਦਾ ਹੈ।
ਹਾਂ, ਇਹ ਤਾਂ ਹੈ, ਖਾਸ ਕਰਕੇ ਜਿਹੜੇ ਐਫ ਆਈ ਆਰ ਵਿੱਚ ਨਾਂ ਨੇ ਜਾਂ ਫਿਰ ਗੈਂਗਸਟਰ ਦਾ ਆਡੀਓ।
ਬਿਲਕੁਲ, ਉਹਨਾਂ ਚੀਜ਼ਾਂ ਨੂੰ ਲੈ ਕੇ ਸਖਤ ਇਤਰਾਜ਼ ਸੀ ਕਿ ਇਹ ਸਬੂਤਾਂ ਨੂੰ ਪ੍ਰਭਾਵਿਤ ਕਰ ਸਕਦਾ।
ਹੂੰ। ਪਰ ਅਦਾਲਤ ਨੇ ਤਾਂ ਸ਼ਾਇਦ ਤੁਰੰਤ ਰੋਕ ਨਹੀਂ ਲਾਈ।
ਨਹੀਂ ਜੀ, ਗਿਆਰਾਂ ਜੂਨ ਨੂੰ ਅ, ਅਦਾਲਤ ਨੇ ਫੌਰੀ ਰੋਕ ਤੋਂ ਇਨਕਾਰ ਕਰਤਾ ਸੀ।
ਜੀ।
ਸੁਣਵਾਈ ਲਈ ਬਾਰਾਂ ਤੇ ਸੋਲਾਂ ਜੂਨ ਦੀ ਤਰੀਕ ਰੱਖੀ।
ਤੇ bbc ਨੂੰ ਜਵਾਬ ਦੇਣ ਲਈ ਕਿਹਾ, ਤੇ ਸੁਣਨ ਚ ਆਇਆ ਕਿ bbc ਨੇ ਸੋਲਾਂ ਜੂਨ ਤੱਕ ਆਪਣਾ ਜਵਾਬ ਦਾਖਲ ਕਰ ਵੀ ਦਿੱਤਾ।
ਅੱਛਾ, ਠੀਕ ਹੈ। ਤੇ ਮੁੰਬਈ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਗਈ ਸੀ?
ਹਾਂਜੀ, ਉਹ ਸੋਹੋ ਹਾਊਸ 'ਚ ਕੋਈ ਸਕਰੀਨਿੰਗ ਸੀ, ਉਸ ਨੂੰ ਰੁਕਵਾਉਣ ਲਈ, ਤੇ ਨਾਲ ਹੀ ਇਤਰਾਜ਼ ਸੀ ਕਿ ਬਿਨਾਂ ਇਜਾਜ਼ਤ ਮੂਸੇਵਾਲਾ ਦੀ ਤਸਵੀਰ ਕਿਉਂ ਵਰਤੀ।
ਹੂੰ ਤਾਂ ਪਰਿਵਾਰ ਦਾ ਪੱਖ ਬਿਲਕੁਲ ਸਪਸ਼ਟ ਹੈ ਕਿ ਇਹ ਸਹੀ ਸਮਾਂ ਨਹੀਂ ਤੇ ਸੰਵੇਦਨਹੀਨ ਕੰਮ ਹੈ, ਤੇ ਉਹ ਇਲਜ਼ਾਮ ਲਾ ਰਹੇ ਨੇ ਕਿ bbc ਮਤਲਬ ਉਹਨਾਂ ਦੇ ਦੁੱਖ ਦਾ ਵਪਾਰਿਕ ਫਾਇਦਾ ਉਠਾ ਰਹੀ ਹੈ।
ਹਾਂਜੀ, ਬਿਲਕੁਲ ਇਹੀ ਸ਼ਬਦ ਵਰਤੇ ਗਏ ਨੇ। ਤੇ ਇੱਥੇ ਹੀ ਫਿਰ ਨੈਤਿਕ ਸਵਾਲ ਉੱਠਦੇ ਨੇ। ਦੇਖੋ, ਇੱਕ ਤਾਂ ਰਿਲੀਜ਼ ਦਾ ਸਮਾਂ ਗਿਆਰਾਂ ਜੂਨ, ਮੂਸੇਵਾਲਾ ਦਾ ਜਨਮ ਦਿਨ।
ਹਾਂਜੀ।
ਦੂਜਾ ਪਰਿਵਾਰ ਦੀ ਸਹਿਮਤੀ ਨਾ ਹੋਣਾ, ਤੀਜਾ ਮੁਕੱਦਮੇ ਨਾਲ ਜੁੜੀ ਸੰਵੇਦਨਸ਼ੀਲ ਜਾਣਕਾਰੀ ਨੂੰ ਇੰਜ ਜਨਤਕ ਕਰਨਾ। ਇਹ ਸਭ ਮਤਲਬ ਪੱਤਰਕਾਰੀ ਦੀ ਨੈਤਿਕਤਾ ਤੇ ਵੀ ਸਵਾਲ ਹੈ ਤੇ ਕਾਨੂੰਨੀ ਪ੍ਰਕਿਰਿਆ 'ਚ ਦਖਲਅੰਦਾਜ਼ੀ ਦਾ ਵੀ ਖਦਸ਼ਾ ਹੈ।
ਸਹੀ ਗੱਲ ਹੈ, ਇਹ ਬਹੁਤ ਹੀ ਪੇਚੀਦਾ ਮਾਮਲਾ ਬਣ ਗਿਆ ਹੈ।
ਹਾਂਜੀ, ਇਹ ਉਹੀ ਬਹਿਸ ਹੈ ਕਿ ਜਨਤਕ ਹਿੱਤ ਕਿੱਥੇ ਖਤਮ ਹੁੰਦਾ ਤੇ ਨਿੱਜੀ ਦੁੱਖ ਕਿੱਥੋਂ ਸ਼ੁਰੂ ਹੁੰਦਾ, ਖਾਸ ਕਰਕੇ ਪੰਜਾਬ ਦੇ ਇਸ ਮਾਹੌਲ 'ਚ ਜਿੱਥੇ ਗੈਂਗ ਵਾਰ ਦੀ ਗੱਲ ਹੋਵੇ।
ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਇੱਕ ਪਾਸੇ ਤਾਂ documentary ਕਤਲ ਦੇ ਪਿਛੋਕੜ, ਗੈਂਗ ਕਲਚਰ ਤੇ ਮੁੱਖ ਮੁਲਜ਼ਮ ਦੇ ਦਾਅਵਿਆਂ ਨੂੰ ਸਾਹਮਣੇ ਲਿਆਉਂਦੀ ਹੈ, ਭਾਵੇਂ ਉਹ ਵਿਵਾਦਿਤ ਹੋਣ।
ਬਿਲਕੁਲ।
ਤੇ ਦੂਜੇ ਪਾਸੇ ਇਸ ਦੀ ਰਿਲੀਜ਼ ਨੇ ਪਰਿਵਾਰ ਦੀ ਸਹਿਮਤੀ, ਨਿੱਜਤਾ ਤੇ ਨਿਆਂ ਪ੍ਰਕਿਰਿਆ ਦੀ ਨਿਰਪੱਖਤਾ ਵਰਗੇ ਬਹੁਤ ਅਹਿਮ ਸਵਾਲ ਖੜੇ ਕਰ ਦਿੱਤੇ ਨੇ।
ਹਾਂਜੀ, ਸਹੀ ਕਿਹਾ। ਇਹ ਪੂਰਾ ਮਾਮਲਾ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਮੀਡੀਆ ਦੀ ਜ਼ਿੰਮੇਵਾਰੀ ਕਿੱਥੋਂ ਤੱਕ ਹੈ, ਖਾਸ ਕਰਕੇ ਜਦੋਂ ਕਿਸੇ ਮਸ਼ਹੂਰ ਹਸਤੀ ਨਾਲ ਕੋਈ ਦੁਖਦਾਈ ਘਟਨਾ ਵਾਪਰੇ, ਮਾਮਲਾ ਅਦਾਲਤ 'ਚ ਹੋਵੇ ਤੇ ਪਰਿਵਾਰ ਅਜੇ ਸਦਮੇ 'ਚੋਂ ਲੰਘ ਰਿਹਾ ਹੋਵੇ।
ਹੂੰ ਉਹ ਸੰਤੁਲਨ ਕਿਵੇਂ ਬਣੇਗਾ? ਕਹਾਣੀ ਦੱਸਣ ਦੀ ਆਜ਼ਾਦੀ ਤੇ ਦੂਜੇ ਪਾਸੇ ਕਿਸੇ ਦਾ ਸਨਮਾਨ ਤੇ ਨਿਆਂ ਦੀ ਉਮੀਦ, ਇਹ ਇੱਕ ਵੱਡੀ ਚੁਣੌਤੀ ਹੈ।
ਬਿਲਕੁਲ। ਇਹ ਸਵਾਲ ਸੱਚਮੁੱਚ ਸੋਚਣ ਵਾਲਾ ਹੈ ਕਿ ਲਕੀਰ ਕਿੱਥੇ ਖਿੱਚੀ ਜਾਵੇ।